ਲਓ ਜੀ ਭਰਾਵੋ, ਕੱਲ੍ਹ ਦੀ ਇੱਕ ਵੀਡੀਓ ਤੋਂ ਬਾਅਦ ਬੜੇ ਲੋਕਾਂ ਦੇ ਫੋਨ ਆਏ ਕਿ ਬੱਸ ਸਟੈਂਡ ਦੇ ਮੇਨ ਫਰੰਟ ਦੇ ਉੱਤੇ ਇੱਕ ਕੋਈ ਨਾਮੀ ਜੂਸ ਵਾਲਾ ਦੁਕਾਨਦਾਰ ਹੈ, ਜਿਹਨੇ ਕਿ ਵੀ 40 ਤੋਂ 50 ਫੁੱਟ ਤੱਕ ਕਬਜ਼ਾ ਕੀਤਾ ਹੋਇਆ ਹੈ। ਹੁਣ ਦੇਖਣਾ ਬਣਦਾ ਹੈ ਕਿ ਇਹੋ ਜਿਹੇ ਦੁਕਾਨਦਾਰਾਂ ਨੂੰ ਦੇਖ ਕੇ ਦੂਜੇ ਦੁਕਾਨਦਾਰਾਂ ਦੇ ਵੀ ਕਬਜ਼ੇ ਕਰਨ ਨੂੰ ਹੌਸਲੇ ਬੁਲੰਦ ਹੁੰਦੇ ਨੇ। ਦੇਖਿਆ ਜਾਵੇ ਤਾਂ ਇਸ ਰੋਡ ਦੇ ਉੱਤੋਂ ਸ਼ਹਿਰ ਦੇ ਸੀਨੀਅਰ ਅਧਿਕਾਰੀ ਵੀ ਲੰਘਦੇ ਨੇ, ਐਸਡੀਐਮ ਸਾਹਿਬ ਵੀ ਲੰਘਦੇ ਨੇ, ਤਹਿਸੀਲਦਾਰ ਸਾਹਿਬ ਵੀ ਲੰਘਦੇ ਨੇ ਤੇ ਈਓ ਸਾਹਿਬ ਵੀ ਲੰਘਦੇ ਨੇ। ਪਰ ਦੇਖਿਆ ਜਾਵੇ ਤਾਂ ਇਸ ਦੁਕਾਨਦਾਰ ਨੂੰ ਕਿਸੇ ਦਾ ਕੋਈ ਡਰ ਨਹੀਂ, ਇਸ ਦੁਕਾਨਦਾਰ ਨੂੰ ਕੋਈ ਡਰ ਨਹੀਂ। ਦੇਖੋ ਤੁਸੀਂ, ਇਹਦੀ ਦੁਕਾਨ ਮਸਾਂ 5 ਤੋਂ 7 ਫੁੱਟ ਦੀ ਦੁਕਾਨ ਹੋਣੀ ਹੈ ਇਸ ਭਰਾ ਦੀ। 5 ਤੋਂ 7 ਫੁੱਟ ਦੀ ਦੁਕਾਨ ਦੀ ਹੋਣ ਦੇ ਬਾਵਜੂਦ ਇਸਨੇ ਦੁਕਾਨ ਦੇ ਬਾਹਰ 40 ਤੋਂ 50 ਫੁੱਟ ਤੱਕ ਕਬਜ਼ੇ ਕੀਤੇ ਹੋਏ ਨੇ, ਜਦ ਕਿ ਸਰਕਾਰੀ ਬੱਸਾਂ ਨੂੰ ਆਉਣ ਦੇ ਵਿੱਚ ਤੇ ਜਾਣ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਦੇਖਿਆ ਜਾਵੇ ਤਾਂ ਸੱਜੇ ਪਾਸੇ, ਖੱਬੇ ਪਾਸੇ, ਦੋਵਾਂ ਪਾਸੇ ਹੀ ਇਸ ਦੁਕਾਨਦਾਰ ਨੇ 40 ਤੋਂ 50 ਫੁੱਟ ਦੇ ਕਬਜ਼ੇ ਕੀਤੇ ਹੋਏ ਨੇ, ਜਦ ਕਿ ਬੱਸਾਂ ਨੂੰ ਵੀ ਅੰਦਰੋਂ ਬਾਹਰ ਤੇ ਬਾਹਰੋਂ ਅੰਦਰ ਜਾਣ ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਵਾਰੀ ਇੱਥੇ ਤੂੰ ਤੂੰ ਮੈਂ ਮੈਂ ਵੀ ਹੁੰਦੀ ਦੇਖੀ ਗਈ ਹੈ। ਪਰ ਇਹ ਦੁਕਾਨਦਾਰ ਦੇ ਇੰਨੇ ਹੌਸਲੇ ਬੁਲੰਦ ਨੇ, ਸ਼ਹਿਰ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਦਾ ਇਸ ਨੂੰ ਨਾ ਐਸਡੀਐਮ ਸਾਹਿਬ ਦਾ ਡਰ ਹੈ, ਨਾ ਕਿਸੇ ਤਹਿਸੀਲਦਾਰ ਸਾਹਿਬ ਦਾ ਡਰ ਹੈ, ਨਾ ਹੀ ਇਸ ਨੂੰ ਈਓ ਸਾਹਿਬ ਦਾ ਡਰ ਹੈ ਤੇ ਨਾ ਹੀ ਇਸ ਨੂੰ ਕਿਸੇ ਟ੍ਰੈਫਿਕ ਵਿਭਾਗ ਦੇ ਅਧਿਕਾਰੀ ਦਾ ਕੋਈ ਡਰ ਹੈ। ਇੰਨੇ ਹੌਸਲੇ ਆਖਰ ਇਹੋ ਜਿਹੇ ਦੁਕਾਨਦਾਰਾਂ ਨੂੰ ਦਿੰਦਾ ਕੌਣ ਹੈ? ਲੋੜ ਹੈ ਇਹੋ ਜਿਹੇ ਦੁਕਾਨਦਾਰ ਤੇ ਜੇ ਕਾਰਵਾਈ ਹੋ ਗਈ ਤਾਂ ਅੱਧੇ ਸ਼ਹਿਰ ਤੋਂ ਕੀ ਸਾਰੇ ਸ਼ਹਿਰ ਦੇ ਕਬਜ਼ੇ ਆਪਣੇ ਆਪ ਹਟ ਜਾਣਗੇ। ਹੁਣ ਦੇਖਣਾ ਹੋਵੇਗਾ ਇਹੋ ਜਿਹਾ ਦੁਕਾਨਦਾਰ ਕਿਉਂ ਇੰਨੇ ਹੌਸਲੇ ਬੁਲੰਦ ਰੱਖਦਾ ਹੈ, ਕਿਉਂ ਇਹਦੇ ਇੰਨੇ ਹੌਸਲੇ ਬੁਲੰਦ ਨੇ ਕਬਜ਼ਾ ਕਰਨ ਦੇ ਵਿੱਚ। ਹੁਣ ਗੱਲ ਕਰਦੇ ਆ ਇਹਦੇ ਨਾਲ ਹੀ ਦੂਜੇ ਪਾਸੇ ਦੂਜੇ ਫਰੂਟ ਵਾਲੇ ਦੁਕਾਨਦਾਰ ਦੀ। ਕਸਰ ਇਹਨੇ ਵੀ ਕੋਈ ਨਹੀਂ ਛੱਡੀ ਹੋਈ, ਛੋਟੀ ਜਿਹੀ ਦੁਕਾਨ ਦਾ ਹੈ ਇਸ ਦੀ ਤੇ ਬਾਹਰ ਇਸਨੇ 25 ਤੋਂ 30 ਫੁੱਟ ਤੱਕ ਕਬਜ਼ੇ ਕੀਤੇ ਹੋਏ ਨੇ, ਜਦ ਕਿ ਜੇ ਕੋਈ ਬੱਸ ਅੰਦਰ ਜਾਣੀ ਹੋਵੇ ਤਾਂ ਬੱਸ ਵੀ ਅੰਦਰ ਨਹੀਂ ਜਾ ਸਕਦੀ। ਦੇਖ ਸਕਦੇ ਹੋ ਇਸ ਰੋਡ ਦੇ ਉੱਤੋਂ ਕਿਸੇ ਸੀਨੀਅਰ ਅਧਿਕਾਰੀ ਦੀ ਗੱਡੀ ਆ ਰਹੀ ਹੈ, ਉਹ ਵੀ ਜਾਮ ਦੇ ਵਿੱਚ ਫਸੀ ਹੋਈ ਹੈ। ਤੁਹਾਨੂੰ ਸਰਕਾਰੀ ਗੱਡੀ ਵੀ ਦਿਖਾ ਦਿੰਨੇ ਆ, ਕਿਸੇ ਸੀਨੀਅਰ ਅਧਿਕਾਰੀ ਦੀ ਗੱਡੀ ਹੈ, ਜਾਮ ਦੇ ਵਿੱਚੋਂ ਫਸ ਕੇ ਨਿਕਲੀ ਹੈ। ਪਰ ਲੋੜ ਹੈ ਇਹੋ ਜਿਹੇ ਦੁਕਾਨਦਾਰਾਂ ਤੇ ਕਬਜ਼ੇ ਜਿਨ੍ਹਾਂ ਨੇ ਕੀਤੇ ਹੋਏ ਨੇ ਕਾਰਵਾਈ ਕਰਨ ਦੀ। ਦੋਵਾਂ ਪਾਸੇ ਦੁਕਾਨਦਾਰਾਂ ਨੇ ਇੰਨੇ ਵੱਡੇ ਕਬਜ਼ੇ ਕੀਤੇ ਹੋਏ ਨੇ ਤੇ ਅੰਦਰ ਵੀ ਕੋਈ ਦੁਕਾਨਦਾਰ ਘੱਟ ਕਸਰ ਨਹੀਂ ਛੱਡ ਰਹੇ। ਜੇ ਇਹਨਾਂ ਦੁਕਾਨਦਾਰਾਂ ਤੋਂ ਕਬਜ਼ੇ ਹਟਵਾ ਲਏ ਤਾਂ ਸਾਰਾ ਸ਼ਹਿਰ ਆਪਣੇ ਆਪ ਕਬਜ਼ੇ ਹਟ ਦੇਵੇਗਾ। ਤਾਂ ਕਹਿਣ ਦਾ ਮਤਲਬ ਹੈ ਇੱਕ ਦੂਜੇ ਦੀ ਰੀਸੋ ਰੀਸ, ਦੇਖੋ ਦੇਖਾ ਹੀ ਇਹ ਸਾਰੇ ਕਬਜ਼ੇ ਕਰਦੇ ਨੇ। ਧੰਨ ਜਿਗਰ ਇਹੋ ਜਿਹੇ ਛੋਟੇ ਜਿਹੀ ਦੁਕਾਨ ਹੋਣ ਦੇ ਬਾਵਜੂਦ ਬਾਹਰ 40 ਤੋਂ 50 ਫੁੱਟ ਤੱਕ ਕਬਜ਼ੇ ਕੀਤੇ ਹੋਏ ਨੇ ਇਹਨਾਂ ਦੁਕਾਨਦਾਰਾਂ ਨੇ।
ਸ਼ਹਿਰ ਦਾ ਮੇਨ ਰੋਡ ਹੋਣ ਕਰਕੇ ਇੱਥੇ ਹਰ ਵੇਲੇ ਹੀ ਜਾਮ ਦੀ ਸਥਿਤੀ ਬਣੀ ਰਹਿੰਦੀ ਹੈ। ਸ਼ਹਿਰ ਦੇ ਅੰਦਰ ਆਉਣ ਕਰਕੇ ਤੇ ਬਾਹਰ ਜਾਣ ਕਰਕੇ ਇੱਥੋਂ ਹੀ ਰੋਡ ਤੋਂ ਹੀ ਜਾਣਾ ਪੈਂਦਾ ਹੈ। ਹੁਣ ਦੇਖਣਾ ਹੋਵੇਗਾ ਨਗਰ ਕੌਂਸਲ ਦੇ ਅਧਿਕਾਰੀ ਤੇ ਟ੍ਰੈਫਿਕ ਕਰਮਚਾਰੀ ਇਹੋ ਜਿਹੇ ਕਬਜ਼ਾ ਕਰਨ ਵਾਲੇ ਦੁਕਾਨਦਾਰ ਤੇ ਕਿੰਨੀ ਕੁ ਕਾਰਵਾਈ ਕਰਦੇ ਹਨ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਸਾਨੂੰ ਵੀ ਅੱਜ ਕਿਸੇ ਦੁਕਾਨਦਾਰ ਨੇ, ਵੀਰ ਨੇ ਦੱਸਿਆ ਕਿ ਵੀ ਸਾਡੀ ਤਾਂ ਤੁਸੀਂ ਵੀਡੀਓ ਚਲਾ ਦਿੱਤੀ ਤੇ ਬੱਸ ਸਟੈਂਡ ਰੋਡ ਦੇ ਉੱਤੇ ਤੁਸੀਂ ਜਾ ਕੇ ਦੇਖੋ, ਦੋ ਦੁਕਾਨਦਾਰਾਂ ਨੇ 40 ਤੋਂ 50 ਫੁੱਟ ਦੇ ਕਬਜ਼ੇ ਕੀਤੇ ਹੋਏ ਨੇ, ਜਦ ਕਿ ਛੋਟੀਆਂ-ਛੋਟੀਆਂ ਇਹਨਾਂ ਦੀਆਂ ਦੁਕਾਨਾਂ ਹਨ। ਇੱਥੇ ਆਹ ਵੀ ਦੱਸਣਾ ਬਣਦਾ ਹੈ ਕਿ ਵੀ ਇਹਨਾਂ ਦੁਕਾਨਦਾਰਾਂ ਦੇ ਅੱਗੇ ਜੇ ਕੋਈ ਈ ਰਿਕਸ਼ਾ ਜਾਂ ਰਿਕਸ਼ੇ ਵਾਲਾ ਖੜਦਾ ਹੈ ਤਾਂ ਉਸ ਦੇ ਗਲ ਐਵੇਂ ਪੈਂਦੇ ਹਨ ਜਿਵੇਂ ਇਹਨਾਂ ਦੀ ਜੱਦੀ ਮਲਕੀਅਤ ਲਈ ਹੋਈ ਹੈ, ਜਿਵੇਂ ਇਹਨਾਂ ਦੇ ਕਿਸੇ ਬਾਪ ਦਾਦਿਆਂ ਦੀ ਜ਼ਮੀਨ ਲਈ ਹੋਈ ਹੈ। ਰਿਕਸ਼ੇ ਵਾਲਿਆਂ ਦੇ ਤਾਂ ਐਂ ਗਲ ਪੈਂਦੇ ਨੇ ਜਿਵੇਂ ਇਹਨਾਂ ਦੀ ਆਪਣੀ ਜ਼ਮੀਨ ਲਈ ਹੋਈ ਹੋਵੇ। ਪਰ ਲੋੜ ਹੈ, ਦੇਖੋ, ਗਰੀਬਾਂ ਨੂੰ ਤਾਂ ਦਬਕੇ ਮਾਰਨੇ ਬੜੇ ਆਸਾਨ ਨੇ। ਹੁਣ ਪ੍ਰਸ਼ਾਸਨ ਨੂੰ ਚਾਹੀਦਾ ਇਹੋ ਜਿਹੇ ਦੁਕਾਨਦਾਰਾਂ ਦੇ, ਜਿਹੜੇ ਅੜੀਅਲ ਦੁਕਾਨਦਾਰ ਨੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ। ਇਹਨਾਂ ਦੁਕਾਨਾਂ ਦੇ ਅੰਦਰ ਕਿਸੇ ਭਰਾ ਨੇ ਦੱਸਿਆ ਕਿ ਵੀ ਜੇ ਕੋਈ ਰਿਕਸ਼ੇ ਵਾਲੇ ਅੱਗੇ ਖੜਦੇ ਹਨ ਤਾਂ ਉਹਨਾਂ ਦੇ ਗਲ ਪੈਣ ਤੱਕ ਜਾਂਦੇ ਨੇ। ਲੋੜ ਹੈ ਇਹੋ ਜਿਹੇ ਦੁਕਾਨਦਾਰਾਂ ਤੇ ਕਾਰਵਾਈ ਕਰਨ ਦੀ।